ਉਹਦੀ ਕਾਲ ਆਈ, ਕਹਿੰਦੀ ਵੀ ਇੱਕਦਮ ਤੂੰ ਕਿੱਥੇ ਆ, ਵੀ ਤੂੰ ਇੱਥੇ ਆ, ਵੀ ਐਂ ਕਰਕੇ ਨਾ ਫਰਨੈਲ ਪੀਤਾ ਗਿਆ। ਆਪਣੀ ਕਾਰਵਾਈ ਕਰੇ, ਸਾਰੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ, ਵੀ ਕੀ ਤੁਸੀਂ ਲੋਕਾਂ ਨੂੰ ਆਹ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜੇ ਤੁਸੀਂ ਨਹੀਂ ਪਿਆ ਸਕਦੇ, ਵੀ ਤੁਸੀਂ ਐਂ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਆਓ, ਫਰਨੈਲ ਤਾਂ ਨਾ ਪਿਆਓ ਜੀ। ਵਾਹਿਗੁਰੂ ਨੇ ਰੱਖਣਾ ਸੀ, ਉਹਨੇ ਮੂੰਹ ਲਾ ਕੇ ਨਹੀਂ ਪਾਣੀ ਪੀਤਾ। ਉਹਨੇ ਆਪਾਂ ਜਿਵੇਂ ਆਪਾਂ ਉੱਤੋਂ ਮੂੰਹ ਕਰਕੇ ਪਾਣੀ ਪੀ ਲੈਂਦੇ ਇੱਕ ਘੁੱਟ। ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ। ਇਹ ਇਹਨਾਂ ਨੂੰ ਕਹੀ ਗਈ, ਪਲੀਜ਼ ਸਾਨੂੰ ਹਸਪੀਟਲ ਲੈ ਜਾਓ, ਐਮਰਜੈਂਸੀ, ਅਸੀਂ ਉਹ ਲੈ ਕੇ ਜਾਂਦੇ ਆ, ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ।
ਫਰੀਦਕੋਟ ਦੇ ਮੇਨ ਬਾਜ਼ਾਰ ਵਿੱਚ ਕੱਪੜੇ ਦੁਕਾਨ ਤੇ ਖਰੀਦਦਾਰੀ ਕਰਨ ਆਈ ਔਰਤ ਨੂੰ ਪੀਣ ਵਾਲੇ ਪਾਣੀ ਦੀ ਥਾਂ ਤੇ ਫਰਨੈਲ ਦਿੱਤੇ ਜਾਣ ਦੇ ਮਾਮਲੇ ਨੂੰ ਲੈ ਕੇ ਸਬੰਧਤ ਔਰਤ ਨੇ ਭਰਾ ਅਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਦੁਕਾਨ ਤੇ ਹੰਗਾਮਾ ਕੀਤਾ ਗਿਆ। ਇਹ ਔਰਤ ਇੱਕ ਦਿਨ ਪਹਿਲਾਂ ਇਸ ਦੁਕਾਨ ਤੇ ਕੱਪੜੇ ਦੀ ਖਰੀਦਦਾਰੀ ਕਰਨ ਵਾਸਤੇ ਆਈ ਸੀ, ਜਿੱਥੇ ਉਸਨੇ ਪੀਣ ਵਾਲਾ ਪਾਣੀ ਮੰਗਿਆ ਤਾਂ ਦੁਕਾਨ ਦੇ ਇੱਕ ਮੁਲਾਜ਼ਮ ਨੇ ਔਰਤ ਨੂੰ ਫਰਨਾਲ ਦੀ ਬੋਤਲ ਦੇ ਦਿੱਤੀ, ਜਿਸ ਦੀ ਉਸਨੇ ਘੁੱਟ ਭਰੀ, ਜਿਸ ਤੋਂ ਬਾਅਦ ਔਰਤ ਦੀ ਹਾਲਤ ਵਿਗੜ ਗਈ ਤੇ ਉਸ ਨੂੰ ਹਸਪਤਾਲ 'ਚ ਦਾਖਲ ਹੋਣਾ ਪਿਆ। ਇਸ ਔਰਤ ਦੇ ਪਤੀ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੁਕਾਨ ਤੇ ਪਹੁੰਚ ਕੇ ਹੰਗਾਮਾ ਕੀਤਾ ਹੈ ਤੇ ਇਸ ਦੁਕਾਨਦਾਰ ਵੱਲੋਂ ਸੰਬੰਧਿਤ ਔਰਤ ਦਾ ਪਤਾ ਵੀ ਨਹੀਂ ਲਿਆ ਗਿਆ। ਇਹ ਮਾਮਲੇ ਵਿੱਚ ਦੁਕਾਨਦਾਰ ਨੇ ਕਿਹਾ ਹੈ ਕਿ ਦੁਕਾਨ ਦੀ ਨਵੀਂ ਮੁਲਾਜ਼ਮ ਨੂੰ ਨਹੀਂ ਪਤਾ ਲੱਗਿਆ, ਜਿਸ ਦੇ ਚੱਲਦਿਆਂ ਉਸਨੇ ਫਰਨਾਲ ਦੀ ਬੋਤਲ ਫੜਾ ਦਿੱਤੀ। ਇਸ ਮੌਕੇ ਉਹਨਾਂ ਨੇ ਗਲਤੀ ਲਈ ਮਾਫੀ ਵੀ ਮੰਗੀ ਹੈ। ਉਹਨਾਂ ਕਿਹਾ ਹੈ ਕਿ ਔਰਤ ਦੇ ਹਸਪਤਾਲ ਦਾਖਲ ਹੋਣ ਦੇ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ।
ਕਹਿੰਦਾ ਬੰਦਾ, ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਫਰਨੈਲ ਡਿਲੂਟ ਕੋਈ ਜ਼ਿਆਦਾ ਨਹੀਂ ਹੁੰਦਾ, ਫਰਨੈਲ ਪੀਣ ਨਾਲ ਬੰਦਾ ਨਹੀਂ ਮਰਦਾ, ਕੋਈ ਗੱਲ ਨਹੀਂ, ਤੁਸੀਂ ਆਪਦਾ ਆਰਾਮ ਨਾਲ ਰਿਲੈਕਸ ਹੋ। ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ 'ਚ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ। ਇਹ ਬੰਦਿਆਂ ਦੇ ਕੰਨ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਭਾਈ ਫਰਨੈਲ ਸੀ, ਇਹਨੇ ਉਹ ਮੁੰਡਾ ਘੂਰਿਆ, ਮੁੰਡਾ ਕਿਤੇ ਪਿੱਛੇ ਚਲਾ ਗਿਆ। ਮੁੜ ਕੇ ਜੀ ਕੀ ਹੋਇਆ, ਇਹਨਾਂ ਨੇ ਜਦੋਂ ਵਾਈਫ ਵੋਮਟਿੰਗ ਕਰੀ ਹੈ, ਉਹਨੂੰ ਚੱਕਰ ਆਉਣ ਲੱਗ ਪਏ, ਉਹ ਡਿੱਗਣ ਲੱਗ। ਇਹਨਾਂ ਨੇ ਬਕਾਇਦਾ ਇੱਕ ਆਪਣੇ ਕੋਈ ਕੁੱਤੇ ਦੇ ਵੀ, ਯਾਰ ਕੁੱਤੇ ਆਪਾਂ ਵੀ ਰੱਖਿਆ, ਕੋਈ ਬਾਹਰਲਾ ਅਵਾਰਾ ਕੁੱਤਾ ਹੁੰਦਾ, ਉਹਨੂੰ ਵੀ ਆਪਾਂ ਕੋਈ ਜ਼ਖਮੀ ਹੋਏ, ਉਹਨੂੰ ਕੋਈ ਆਪਾਂ ਉਹਦੇ ਮੱਲਮ ਪੱਟੀ ਲਾਉਣੇ ਆ। ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ। ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਤੁਹਾਡੀ ਹੈਲਪ ਕਰਦੇ ਆ। ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ, ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ। ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਿਵਾ ਨਹੀਂ ਆਉਂਦਾ। ਇਹਨਾਂ ਨੇ ਕਿਸੇ ਬੰਦੇ ਨੇ ਆਏਂ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ। ਇਹ ਇਹਨਾਂ ਨੂੰ ਕਹੀ ਗਈ, ਪਲੀਜ਼ ਸਾਨੂੰ ਹਸਪੀਟਲ ਲੈ ਜਾਓ, ਐਮਰਜੈਂਸੀ, ਅਸੀਂ ਉਹ ਲੈ ਕੇ ਜਾਂਦੇ ਆ, ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ। ਪਰ ਇਹਨਾਂ ਬੰਦਿਆਂ ਦੇ ਕੰਨ ਤੇ ਜਮਾਂ ਜੂੰ ਨਹੀਂ ਮਤਲਬ ਹੋਈ ਜੀ। ਵਾਈਫ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਉਹਨੂੰ ਲੈ ਹਸਪੀਟਲ ਲੈ ਕੇ ਗਈ। ਚਲੋ ਜੀ, ਉੱਥੇ ਡਾਕਟਰ ਬਰਾੜ, ਪਰਮਜੀਤ ਬਰਾੜ ਡਾਕਟਰ ਸੀਗੇ, ਉਹਨਾਂ ਨੇ ਸਾਰਾ ਉਹਨੂੰ ਉੱਥੇ ਐਡਮਿਟ ਕੀਤਾ ਜੀ। ਸਾਰਾ ਜੋ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਬਾਈ ਜੀ, ਉਹਦਾ ਸਾਰਾ ਮੂੰਹ ਉਹਦਾ ਪੱਕ ਗਿਆ। ਹਜੇ ਤੱਕ ਉਹ ਕੱਲ ਉੱਥੇ 3-4 ਘੰਟੇ ਸਾਨੂੰ ਰੱਖਿਆ, ਚਲੋ ਜੋ ਉਹਦਾ ਸੀਗਾ ਸਾਰਾ ਆਪਦਾ ਉਹਨੂੰ ਟ੍ਰੀਟਮੈਂਟ ਦੇ ਕੇ ਅਸੀਂ ਉਹਨੂੰ ਇੱਕ ਵਾਰੀ ਘਰੇ ਲਿਆਏ ਤੇ ਉਹਦਾ ਸਾਰਾ ਮੂੰਹ ਪੱਕਿਆ ਹੈ। ਹਜੇ ਤੱਕ ਬਾਈ ਜੀ ਉਹਦੀ ਹੈਲਥ ਠੀਕ ਨਹੀਂ, ਸਟੇਬਲ ਨਹੀਂ, ਕਿਉਂਕਿ ਤੁਹਾਨੂੰ ਪਤਾ ਜਿਹੜਾ ਫਰਨੈਲ ਹੈ ਇਹ ਹੌਲੀ ਹੌਲੀ ਅਸਰ ਕਰਦੀ ਹੈ। ਆਪਾਂ ਨੂੰ ਕੀ ਪਤਾ ਵੀ ਅੱਜ ਨਹੀਂ ਮਹੀਨਾ ਕਦੋਂ ਆ ਕਿਡਨੀਜ਼ ਤੇ, ਤੁਹਾਨੂੰ ਪਤਾ ਲੰਗਸ ਤੇ ਜਾਂ ਲਿਵਰ ਤੇ ਕਿਵੇਂ ਅਸਰ। ਬਾਈ ਜੀ ਮੇਰੇ ਛੋਟੇ ਛੋਟੇ ਬੱਚੇ ਆ, ਮੈਂ ਦੱਸੋ ਕਿੱਥੇ ਜਾਂਦਾ ਵੀ ਇਹਨਾਂ ਦਾ ਮੇਰਾ ਘਰ ਹੀ ਪੱਟਤਾ ਸੀਗਾ ਜੀ। ਤੁਸੀਂ ਦੱਸੋ ਵੀ ਇੱਕ ਬੰਦਾ ਤੁਹਾਡੇ ਕੋਲ ਸ਼ਾਪਿੰਗ ਕਰਨ ਆਉਂਦਾ ਹੈ, ਪਾਣੀ ਦਾ ਤੁਸੀਂ ਉਹਨੂੰ ਪਾਣੀ ਮੰਗ ਰਹੇ ਆ ਤੇ ਤੁਸੀਂ ਉਹਨੂੰ ਜ਼ਹਿਰ ਪਿਆ ਰਹੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਉਹ ਬੰਦਾ ਹੈਲਪ, ਤੁਸੀਂ ਹੈਲਪ ਤਾਂ ਕੀ ਕਰਨੀ ਹੈ, ਤੁਸੀਂ ਕਹਿ ਰਹੇ ਹੋ ਉਹਨੂੰ ਕਹੋ ਆਪਦੀ ਧੀ ਨੂੰ ਦੇ, ਉਹਨੂੰ ਕਹੋ ਫਰਨੈਲ ਪਿਆ ਤੂੰ ਆਪ ਪੀ, ਵੀ ਹਾਂ ਨਹੀਂ ਮਰਦਾ ਬੰਦਾ, ਤੇ ਪੀ ਕੇ ਦੇਖੇ ਬਾਈ ਜੀ। ਨਾ ਇਹਨਾਂ ਨੇ ਸਾਡੀ ਕੋਈ ਹੈਲਪ ਕੀਤੀ ਵੀ ਨਾ ਸਾਨੂੰ ਕੋਈ ਉੱਥੇ ਬੰਦਾ ਵੀ ਚੱਕ ਕੇ ਇਹਨਾਂ ਨੂੰ ਐਮਰਜੈਂਸੀ ਲੈ ਜੇ ਜਾਂ ਹਸਪਤਾਲ ਲੈ ਜੇ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਜਦੋਂ ਟ੍ਰੀਟਮੈਂਟ ਹੋ ਗਿਆ ਮੇਰੀ ਵਾਈਫ ਦਾ, ਮੈਂ ਨੰਬਰ ਲਿਆ ਜੀ ਇਹਨਾਂ ਦਾ, ਮੈਂ ਨੰਬਰ ਲੈ ਕੇ ਮੈਂ ਇਹਨੂੰ ਕਾਲ ਕੀਤੀ, ਮੈਂ ਕਿਹਾ ਅੰਕਲ ਦੇਖੋ ਅਸੀਂ ਤੁਹਾਡੇ ਇੰਨੇ ਪੁਰਾਣੇ ਕਸਟਮਰ ਆ ਜੀ, ਤੁਹਾਡੇ ਕੋਲ ਕਦੋਂ ਦੇ ਅਸੀਂ ਆਉਣੇ ਆ, ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਜਾਂ ਕੋਈ ਹੋਰ ਬੰਦਾ ਹੁੰਦਾ, ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜੋ ਤੁਸੀਂ ਤੁਹਾਡੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ, ਗਲਤੀ ਨਾਲ ਪਿਆਤਾ, ਮੈਂ ਗੱਲ ਮੰਨ ਲਈ। ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਵੀ ਹਾਂ ਬੰਦਾ ਕਿਹੜਾ ਮਰਦਾ ਹੈ, ਤੁਹਾਡੀ ਆਹ ਵਰਡਿੰਗ ਹੈ। ਤੁਸੀਂ ਉਦੋਂ ਬਾਅਦ ਵੇਖੋ, ਤੁਸੀਂ ਇੰਨਾ ਦਾ ਬੰਦੇ 'ਚ ਇਨਸਾਨੀਅਤ ਹੁੰਦੀ, ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ, ਉਹਨੂੰ ਐਮਰਜੈਂਸੀ ਲੈ ਕੇ ਜਾਓ। ਉਹ ਤਾਂ ਅਸੀਂ ਕੁਛ ਲੇਟ ਹੋ ਜਾਂਦੇ ਬਾਈ ਜੀ, ਕੁਛ ਵੀ ਭਾਣਾ ਵਰਤ ਸਕਦਾ ਸੀਗਾ, ਸਾਡੇ ਦੱਸੋ ਪੱਲੇ ਕੀ ਰਹਿੰਦਾ। ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਆ ਇਹਨਾਂ ਦਾ। ਇਹਨੇ ਉਦੋਂ ਬਾਅਦ ਮੈਨੂੰ ਕਹਿੰਦਾ ਚਲੋ ਜੀ ਜਿਹੜਾ ਕੁਝ ਹੋ ਗਿਆ, ਚੱਲ ਕੋਈ ਜਾਨ ਤਾਂ ਨਹੀਂ ਗਈ, ਮੈਨੂੰ ਕਹਿੰਦਾ, ਇਹਦੀ ਵਰਡਿੰਗ ਆ ਬੰਦੇ ਦੀ। ਤੇ ਉਦੋਂ ਬਾਅਦ ਚਲੋ ਨਾ ਇਹਨੇ ਉਦੋਂ ਬਾਅਦ ਮੇਰੇ ਪਿੱਛੇ ਆ ਕੇ ਆ ਪੁੱਛਿਆ ਹਸਪੀਟਲ ਵੀ ਠੀਕ ਹੈ। ਇੱਕ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜਦੋਂ ਕਾਹਲੀ ਕਾਹਲੀ ਸਾਡੇ ਕੁਝ ਕੱਪੜੇ ਰਹਿ ਗਏ ਸੀ, ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ, ਕੱਪੜੇ ਲੈ ਕੇ ਚਲੀ ਗਈ। ਇਹਨੇ ਐ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ ਕਿਵੇਂ ਆ। ਬੰਦਾ ਬਾਈ ਜੀ ਮੇਰੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ, ਦੱਸੋ ਵੀ 2 ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ। ਮੇਰੇ ਛੋਟਾ ਇੱਕ ਮੇਰਾ 3 ਸਾਲ ਦਾ ਬੇਟਾ ਜੀ, ਇੱਕ ਮੇਰਾ ਬੇਟਾ 6.5 ਸਾਲ ਦਾ, ਤੇ ਦੱਸੋ ਸਾਡੇ ਕੀ। ਮੈਂ ਤਾਂ ਜੀ ਇਹਨਾਂ ਵਿਰੁੱਧ ਚਾਹਣਾ ਵੀ ਕਾਨੂੰਨੀ ਕਾਰਵਾਈ ਕਰੇ, ਸਾਰੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ, ਵੀ ਕੀ ਤੁਸੀਂ ਲੋਕਾਂ ਨੂੰ ਆਹ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜੇ ਤੁਸੀਂ ਨਹੀਂ ਪਿਆ ਸਕਦੇ, ਵੀ ਤੁਸੀਂ ਐਂ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਆਓ, ਫਰਨੈਲ ਤਾਂ ਨਾ ਪਿਆਓ ਜੀ।
ਇਹਨਾਂ ਨੇ ਪਾਣੀ ਮੰਗਿਆ, ਲੜਕੀ ਨਵੀਂ ਆਈ ਸੀ, ਉਹਨੂੰ ਪਤਾ ਨਹੀਂ ਸੀ। ਉਹਨੇ ਉਹ ਜਿਹੜਾ ਕੰਸਟਰੇਟ ਹੁੰਦਾ ਉਹ ਫੜਾਤੀ ਬੋਤਲ, ਉਹਨਾਂ ਨੇ ਮੂੰਹ ਨਾਲ ਲਾਈ ਤੇ ਛੱਡਤੀ। ਇਸ ਗੱਲ ਨਾਲ ਇੰਨੀ ਗੱਲ ਹੋਈ, ਇੰਨੀ ਬਾਤ ਹੋਈ।
ਤੁਸੀਂ ਮਹਿਸੂਸ ਕੀਤਾ ਸਭ ਕੱਲ ਦੀ ਲੱਗੇ ਵੀ?
ਹਾਂ, ਅਸੀਂ ਤਾਂ ਇਸ ਗੱਲ ਦੀ ਸੌਰੀ ਫੀਲ ਕੀਤੀ ਉਹਨਾਂ ਨੂੰ ਵੀ ਇਹ ਬਹੁਤ ਗਲਤ ਕੰਮ ਹੋਇਆ ਤੇ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ।
ਨਹੀਂ, ਹਸਪੀਟਲ ਦਾਖਲ ਵੀ ਹੋਏ ਆ?
ਇਹ ਨਹੀਂ ਮੈਨੂੰ ਪਤਾ।